ਦੋਸਤੋ, ਅੱਜ ਜੋ ਤੁਹਾਨੂੰ ਮੈਂ ਗਰੁੱਪ ਫੋਟੋ ਦਿਖਾਉਣ ਜਾ ਰਿਹਾ ਦਿਖਾ ਰਿਹਾ ਇਹ ਅੱਜ ਤੋਂ ਤਿੰਨ ਦਹਾਕੇ, ਤੀਹ ਇਕੱਤੀ ਸਾਲ ਪਹਿਲਾਂ ਦੀ ਫੋਟੋ ਹੈ। ਇਹ ਫੋਟੋ ਹੈ ਸਰਕਾਰੀ ਹਾਈ ਸਕੂਲ ਆਲੀਕੇ ਬਠਿੰਡਾ, ਸ਼੍ਰੇਣੀ ਦਸਵੀਂ, ਸਾਲ ਉੱਨੀ ਸੌ ਚੁਰਾਨਵੇਂ ਪਚਾਨਵੇਂ। ਅਭੁੱਲ ਯਾਦ। ਕਈ ਵਿਦਿਆਰਥੀਆਂ ਕੋਲੇ ਉਦੋਂ ਫੋਟੋ ਨਹੀਂ ਲਈ ਗਈ ਜਾਂ ਨਹੀਂ ਯਾਦ ਰਿਹਾ ਵੀ ਇਹ ਫੋਟੋਆਂ ਦੀ ਪੁਰਾਣੀਆਂ ਯਾਦਾਂ ਵੀ ਸੰਭਾਲ ਕੇ ਰੱਖਣੀਆਂ ਚਾਹੀਦੀਆਂ। ਕਈ ਵਾਰੀ ਫੋਟੋ ਨਹੀਂ ਮਿਲਦੀ। ਅੱਜ ਤੋਂ ਤੀਹ ਇਕੱਤੀ ਸਾਲ ਪਹਿਲਾਂ ਦੀ ਮੈਂ ਤੁਹਾਨੂੰ ਇਹ ਫੋਟੋ ਗਰੁੱਪ ਦਿਖਾ ਰਿਹਾ, ਜੋ ਕਿ ਸਰਕਾਰੀ ਹਾਈ ਸਕੂਲ ਆਲੀਕੇ, ਜ਼ਿਲ੍ਹਾ ਬਠਿੰਡਾ ਦੇ ਵਿੱਚ ਪੈਂਦਾ। ਇਹ ਸਾਡੇ ਤਪੇ ਦੇ ਟੀਚਰ ਬਲਵਿੰਦਰ ਸਿੰਘ ਜੀ ਅਤੇ ਹਿੰਦੀ ਟੀਚਰ ਸਾਡੇ ਸਤੀਸ਼ ਕੁਮਾਰ ਜੀ ਬਾਵਾ, ਉਹ ਵੀ ਉਸ ਸਮੇਂ ਸਕੂਲ ਦੇ ਵਿੱਚ ਪੜ੍ਹਾਉਂਦੇ ਸੀ। ਪਹਿਲੀ ਗੱਲ ਤਾਂ ਇਹ ਹੈ, ਮੇਰਾ ਫੋਟੋ ਦਿਖਾਉਣ ਦਾ ਮੰਤਵ ਇਹ ਹੈ ਵੀ ਪੁਰਾਣੀਆਂ ਯਾਦਾਂ ਨੂੰ ਕਿਸ ਤਰ੍ਹਾਂ ਸੰਭਾਲ ਕੇ ਰੱਖਿਆ ਜਾਂਦਾ, ਕਿਉਂਕਿ ਅੱਜ ਕੱਲ੍ਹ ਤਾਂ ਡਿਜੀਟਲ ਫੋਟੋਗ੍ਰਾਫੀ ਚੱਲ ਪਈ। ਪਹਿਲਾਂ ਮਾਊਂਟ 'ਤੇ ਫੋਟੋ ਲਾ ਕੇ ਦਿੱਤੀ ਜਾਂਦੀ ਸੀ ਗੱਤੇ 'ਤੇ। ਉਹ ਫੋਟੋਆਂ ਅੱਜ ਵੀ ਉਸੇ ਤਰ੍ਹਾਂ ਹੀ ਪਈਆਂ, ਤੀਹ ਪੈਂਤੀ ਸਾਲ ਪਹਿਲਾਂ ਦੀਆਂ ਫੋਟੋਆਂ ਅੱਜ ਵੀ ਉਸ ਤਰ੍ਹਾਂ ਹੀ ਪਈਆਂ। ਦੂਜੀ ਗੱਲ ਵੀ ਅੱਜ ਕੱਲ੍ਹ ਜੋ ਸਕੂਲਾਂ ਦੇ ਵਿੱਚ ਫੋਟੋਗ੍ਰਾਫਰ ਵੱਲੋਂ ਗਰੁੱਪ ਫੋਟੋ ਕੀਤੀ ਜਾਂਦੀ ਹੈ, ਉਹ ਪ੍ਰਿੰਟ ਹੀ ਕੱਢਿਆ ਜਾਂਦਾ, ਉਸ 'ਤੇ ਹੀ ਪ੍ਰਿੰਟਿੰਗ ਹੋ ਜਾਂਦੀ ਹੈ। ਅਧਿਆਪਕਾਂ, ਵਿਦਿਆਰਥੀਆਂ ਦੇ ਨਾਮ ਹੀ ਕੰਪਿਊਟਰ ਨਾਲ ਫੋਟੋ ਦੇ ਉੱਤੇ ਹੀ ਪ੍ਰਿੰਟ ਹੋ ਜਾਂਦੇ ਨੇ। ਪਰ ਪਹਿਲਾਂ ਪ੍ਰਿੰਟਿੰਗ ਪ੍ਰੈਸ 'ਤੇ ਜੋ ਸਿੱਕੇ ਵਾਲੇ ਅੱਖਰ ਹੁੰਦੇ ਸੀ, ਇਕੱਲਾ ਇਕੱਲਾ ਸਿੱਕਾ ਰੱਖ ਕੇ ਸੈੱਟ ਕਰਕੇ ਉਹ ਨਾਮ ਲਿਖੇ ਜਾਂਦੇ ਸੀ। ਪਹਿਲੀ ਰੋ, ਦੂਜੀ ਰੋ, ਤੀਜੀ ਰੋ, ਚੌਥੀ ਰੋ। ਕੁਰਸੀਆਂ 'ਤੇ ਬੈਠੇ ਸਰਦਾਰ ਸੁਖਦੇਵ ਸਿੰਘ clerk, Sardar Nazam Singh A C teacher, Sardar Gurdev Singh P T I, Giani Balwant Singh ji Punjabi teacher, Sardar Gurcharan Singh ji ਮੁੱਖ ਅਧਿਆਪਕ, ਸਰਦਾਰ ਬਲਵੰਤ ਸਿੰਘ ਜੀ D P E, Shri Darshan Kumar ji science master, Sardar Balwinder Singh ji I C X, Shri Satish Kumar ji Hindi teacher, Shrimati Surjit Kaur S S teacher. ਇਹ ਸਟਾਫ ਹੈ, ਬਾਕੀ ਵਿਦਿਆਰਥੀ ਹੈ, ਬੱਚੀਆਂ ਬੱਚੇ ਹੈ। ਕਈ ਵਿਦਿਆਰਥੀ ਤਾਂ ਇਹ ਗਰੁੱਪ ਫੋਟੋ ਦੇ ਵਿੱਚ ਸਰਕਾਰੀ ਜਾਂ ਪ੍ਰਾਈਵੇਟ ਅਦਾਰਿਆਂ ਦੇ ਵਿੱਚ ਜੋਬ ਕਰਦੇ ਹੋਣਗੇ। ਬਹੁਤ ਵਧੀਆ ਗੱਲ ਹੈ, ਪਰ ਮੈਂ ਤੁਹਾਨੂੰ ਅੱਜ ਫਿਰ ਪੁਰਾਣੀਆਂ ਯਾਦਾਂ ਚੇਤੇ ਕਰਵਾ ਰਿਹਾ। ਅੱਛਾ, ਇੱਕ ਹੋਰ ਵੱਡੀ ਗੱਲ ਵੀ ਇਹ ਫੋਟੋ ਖਿੱਚੀ ਗਈ ਹੈ ਵਿਜੇ ਸਟੂਡੀਓ ਤਪਾ ਵੱਲੋਂ। ਉੱਨੀ ਸੌ ਚੁਰਾਨਵੇਂ ਪਚਾਨਵੇਂ ਦੇ ਵਿੱਚ ਇਹ ਫੋਟੋ ਵਿਜੇ ਸਟੂਡੀਓ ਤਪਾ ਵੱਲੋਂ ਖਿੱਚੀ ਗਈ ਹੈ। ਇਹ ਜਿਨ੍ਹਾਂ ਦੀ ਵੀ ਫੋਟੋ ਮੇਰੇ ਕੋਲੇ ਆਈ ਹੈ, ਬੜੀ ਸੰਭਾਲ ਕੇ ਰੱਖੀ ਹੋਈ ਹੈ, ਉਸ ਤਰ੍ਹਾਂ ਹੀ ਪਈ ਹੈ। ਉੱਨੀ ਸੌ ਚੁਰਾਨਵੇਂ ਪਚਾਨਵੇਂ 'ਚ ਖਿੱਚੀ ਹੈ, ਪਰ ਇਹ ਮੇਰੇ ਹਿਸਾਬ ਦੇ ਵਿੱਚ ਦੋ ਹਜ਼ਾਰ ਦਸ ਤੋਂ ਬਾਅਦ ਇਹ ਮਾਊਂਟ ਵਾਲੀਆਂ ਫੋਟੋਆਂ ਬੰਦ ਹੋ ਗਈਆਂ ਸੀ। ਡਿਜੀਟਲ ਫੋਟੋਗ੍ਰਾਫੀ ਚੱਲ ਪਈ ਅਤੇ ਫੋਟੋ ਦੇ ਉੱਪਰ ਹੀ ਸਕੂਲ ਸਟਾਫ ਅਤੇ ਵਿਦਿਆਰਥੀਆਂ ਦੇ ਨਾਮ ਆ ਜਾਂਦੇ ਸੀਗੇ। ਇਹ ਮੈਂ ਤੁਹਾਨੂੰ ਅਭੁੱਲ ਯਾਦ, ਜੋ ਕਿ ਕਈ ਵੀਰਾਂ ਕੋਲ ਇਹ ਫੋਟੋ ਨਹੀਂ ਵੀ ਹੋਣੀ, ਪਰ ਮੈਂ ਉਹਨਾਂ ਨੂੰ ਦੁਬਾਰਾ ਫਿਰ ਜ਼ੂਮ ਕਰਕੇ ਦਿਖਾ ਰਿਹਾ। ਫੋਟੋ ਨੂੰ ਕਲੋਜ਼ ਕਰ ਦਿੰਦਾ ਹੋਰ ਆ, ਤੁਸੀਂ ਆਪ ਦੇਖਿਓ, ਜਾਣਦੇ ਹੋਵੋਗੇ ਚਿਹਰਿਆਂ ਦਾ ਕਿੰਨਾ ਫਰਕ ਪੈ ਜਾਂਦਾ ਅੱਜ ਦੇ ਚਿਹਰੇ ਅਤੇ ਚੁਰਾਨਵੇਂ ਪਚਾਨਵੇਂ ਦੇ ਚਿਹਰੇ ਤੁਹਾਨੂੰ ਦਿਖਾ ਰਹੇ ਹਾਂ। ਸਾਰਾ ਸਟਾਫ, ਵਿਦਿਆਰਥੀ ਅਤੇ ਵਿਦਿਆਰਥਣਾਂ। ਅਗਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ।